ਸਾਡੇ ਸਤਿਗੁਰ ਸੰਤੀ ਬਾਬਾ ਜੀ ਨੂੰ ਕਰੋੜ ਕਰੋੜ ਵਧਾਈਆਂ। ਔਰ ਪੰਜਾਬੀ ਮਾਂ ਬੋਲੀ ਦਾ ਸੁਨਹਿਰਾ ਅੱਖਰ ਆਪ ਸਭ ਦੀ ਨਜ਼ਰ ਬਾਈ ਗੁਰਵਿੰਦਰ। ਸਰਕਾਰ ਸਰਕਾਰਾਂ ਦੇ ਮਾਮਲੇ, ਸਰਕਾਰਾਂ ਦਾ ਬਹੁਤ ਵੱਡਾ ਕਰਮ।
ਕਿਸੇ ਫਕੀਰ ਦੇ ਹਾਲ ਨੂੰ, ਜਿੱਥੇ ਮਸਤਾਂ ਦਾ ਦਰਬਾਰ ਹੋਵੇ।
ਹਾਂਜੀ ਬਾਬਾ ਜੀ, ਕੀ ਨਾਂ ਜੀ ਆਪਣਾ?
ਸਤਪਾਲ, ਮੇਰਾ ਨਾਮ ਸਤਪਾਲ, ਪਿੰਡ ਦੂਹੜੇ ਦਰਬਾਰ ਦੀ ਮੈਂ ਸੇਵਾ ਕਰਦਾ ਹਾਂ। ਪਿੰਡ ਦੇ ਵਿੱਚ ਬਹੁਤ ਵਧੀਆ ਉਪਾ- ਉਪਰਾਲਾ ਕਰਦਾ। ਮੈਡੀਕਲ ਕੈਂਪ ਫ੍ਰੀ ਆ, ਦਸ ਸਾਲ ਹੋ ਗਏ ਸਾਨੂੰ ਇਸ ਕੈਂਪ ਦੇ ਵਿੱਚ ਸੇਵਾ ਕਰਦਿਆਂ ਨੂੰ। ਫ੍ਰੀ ਦਵਾਈਆਂ ਆ, ਫ੍ਰੀ ਚੈੱਕਅਪ ਆ।
ਠੀਕ ਹੈ।
ਹਾਂਜੀ।
ਤੇ ਗੱਲ ਕਰੀਏ ਤਾਂ ਮੇਲੇ ਦੀ, ਮੇਲਾ ਕਿੰਨੇ ਕੁ ਸਾਲਾਂ ਤੋਂ ਲੱਗਦਾ ਹੈ?
ਤੇਰਾਂ ਸਾਲ ਹੋ ਗਏ ਮੇਲੇ ਨੂੰ ਜੀ, ਤੇਰਾਂ ਸਾਲ ਹੋ ਗਏ ਮੇਲੇ ਨੂੰ।
ਤੇ ਕੈਂਪ ਕਿੰਨੇ ਸਾਲਾਂ ਤੋਂ ਲੱਗਦਾ?
ਦਸ ਸਾਲ ਹੋ ਗਏ ਮੇਲੇ ਨੂੰ। ਬਹੁਤ ਵਧੀਆ ਜੀ ਉਪਰਾਲਾ ਕਰਕੇ, ਸੇਵਾ ਕਰਕੇ ਸੰਗਤ ਦੀ ਬਹੁਤ ਵਧੀਆ ਲੱਗਦਾ ਆ। ਸੰਗਤ ਦੀ ਹਰ ਇੱਕ ਦੀ ਸੇਵਾ ਕਰਕੇ ਬਹੁਤ ਵਧੀਆ ਜੀ।
ਠੀਕ ਹੈ। ਸੰਗਤਾਂ ਦੂਰੋਂ ਦੂਰੋਂ ਆਈਆਂ, ਕੀ ਕੀ ਪ੍ਰਬੰਧ ਕੀਤੇ ਉਹਨਾਂ ਵਾਸਤੇ?
ਬਹੁਤ ਵਧੀਆ ਡੀਲ ਕੀਤਾ ਜੀ।
ਅੱਛਾ, ਕਲਾਕਾਰ ਕਿਹੜੇ ਕਿਹੜੇ ਲੱਗੇ, ਕਿਹੜਾ ਹੋਣ ਲੱਗਾ ਸੀ ਕਲਾਕਾਰ ਕਲਾਕਾਰ?
ਕੁਲਵਿੰਦਰ ਕਿੰਦਾ, ਦਵਿੰਦਰ ਦਿਆਲਪੁਰੀ, ਪਰਮਜੀਤ ਪੰਮਾ, ਇਸ ਕਲਾਕਾਰ।
ਠੀਕ ਹੈ। ਗੱਲ ਕਰੀਏ ਐਨ ਆਰ I ਭਰਾਵਾਂ ਦੀ ਤੇ ਗ੍ਰਾਮ ਪੰਚਾਇਤ ਦੀ, ਕਿੰਨਾ ਕੁ ਸਹਿਯੋਗ ਰਿਹਾ ਤੁਹਾਡੇ ਨਾਲ?
ਵਾਧੂ ਸਹਿਯੋਗ ਹੈ ਜੀ, ਪਿੰਡ ਦਾ ਬਹੁਤ ਸਹਿਯੋਗ ਹੈ ਜੀ।
ਠੀਕ ਹੈ।
ਨਗਰ ਖੇੜੇ ਦਾ।
ਐਨ ਆਰ I ਭਰਾ ਕੁਝ ਬਾਹਰੋਂ ਆ ਨਹੀਂ ਸਕੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਕਿਹਾ ਚੜ੍ਹਦੀ ਕਲਾ ਰੱਖੇ ਪ੍ਰਮਾਤਮਾ, ਤੰਦਰੁਸਤੀ ਦੇਵੇ, ਹੋਰ ਦੁੱਗਣੀ ਤਰੱਕੀ ਕਰਨ।
ਬਾਬਾ ਜੀ, ਮੈਂ ਵੇਖ ਰਿਹਾ ਹਾਂ ਕਿ ਪਿੱਛੇ ਮੈਡੀਕਲ ਕੈਂਪ ਵੀ ਲੱਗਾ ਹੈ, ਟੈਸਟ ਵੀ ਹੋ ਰਹੇ ਆ।
ਹਾਏ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵਧੀਆ, ਸੰਗਤ ਨੂੰ ਸਹਿਯੋਗ ਮਿਲਦਾ ਜੀ, ਸੇਵਾ ਕਰਕੇ ਸਾਨੂੰ ਮਿਲਦਾ ਵਾਧੂ ਸਹਿਯੋਗ।
ਠੀਕ ਹੈ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨਸ਼ਿਆਂ ਤੋਂ ਰਹਿਤ ਰਹਿ ਕੇ ਵਧੀਆ ਮਾਪੇ ਦੇ ਆਗਿਆਕਾਰੀ ਬਣੋ ਜੀ।
ਠੀਕ ਹੈ। ਪਿੰਡ ਦਾ ਨਾਮ ਲੈ ਦਿਓ ਤੇ ਜ਼ਿਲ੍ਹੇ ਦਾ ਪੂਰਾ ਨਾਮ ਲੈ ਦਿਓ।
ਪਿੰਡ ਦੂਹੜੇ, ਜ਼ਿਲ੍ਹਾ ਜਲੰਧਰ ਜੀ।
ਸਾਡੇ ਚੈਨਲ ਰਾਹੀਂ ਤੁਹਾਨੂੰ ਸੰਗਤਾਂ ਵੇਖ ਰਹੀਆਂ ਦੇਸ਼ਾਂ ਵਿੱਚ ਵੀ ਵਿਦੇਸ਼ਾਂ
ਬਹੁਤ ਧੰਨਵਾਦ ਤੁਹਾਡਾ ਜੀ ਆਉਣ ਦੇ ਇੱਥੇ। ਹਾਂਜੀ, ਇਹ ਡਾਕਟਰ ਹੋਣਗੇ।
ਠੀਕ ਹੈ ਡਾਕਟਰ ਸਾਹਿਬ, ਦੋ ਸ਼ਬਦ। ਡਾਕਟਰ ਸਾਹਿਬ, ਕੀ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਡਾਕਟਰ ਮਨੋਜ ਹੈ ਜੀ।
ਅੱਛਾ।
ਮੈਂ ਇੱਥੇ ਆਯੁਰਵੈਦਿਕ ਮੈਡੀਕਲ ਅਫਸਰ ਹਾਂ ਸਰਕਾਰੀ ਡਿਸਪੈਂਸਰੀ 'ਚ।
ਠੀਕ ਹੈ। ਇਹ ਕੈਂਪ ਕਿੰਨੇ ਸਾਲਾਂ ਤੋਂ ਬਾਬਾ ਜੀ ਲਗਾ ਰਹੇ?
ਬਾਬਾ ਜੀ ਵੱਲੋਂ ਜੀ ਹਰ ਸਾਲ ਸਾਡੇ ਲਈ ਲਗਾਇਆ ਜਾਂਦਾ ਤੇ ਦਸਵਾਂ ਕੈਂਪ ਹੈ, ਦਸ ਸਾਲਾਂ ਤੋਂ ਸਾਡੇ ਲਈ ਕੈਂਪ ਲਗਾ ਰਹੇ ਨੇ। ਬਾਬਾ ਜੀ ਦਾ ਆਈਡੀਆ ਸੀ ਵੀ ਜਦੋਂ ਸਾਡੇ ਮੇਲਾ ਲੱਗੇ ਤੇ ਸਾਡੇ ਕੈਂਪ ਜ਼ਰੂਰ ਲੱਗੇ।
ਮੇਲੇ ਦੇ ਨਾਲ ਨਾਲ ਬਾਬਾ ਜੀ ਸਮਾਜ ਸੇਵਾ ਵੀ ਕਰ ਰਹੇ ਆ।
ਬਹੁਤ ਅੱਛੀ ਕਰ ਰਹੇ ਜੀ।
ਇਹਨਾਂ ਨੇ ਕੀ ਕਹਿਣਾ?
ਸਿਰਫ ਮੇਲੇ ਤੇ ਹੀ ਨਹੀਂ, ਸਾਨੂੰ ਵੈਸੇ ਵੀ ਡਿਸਪੈਂਸਰੀ 'ਚ ਕਿਸੇ ਵੀ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਦਵਾਈਆਂ ਦੀ ਜ਼ਰੂਰਤ ਹੁੰਦੀ ਹੈ, ਬਾਬਾ ਜੀ ਨੂੰ ਅਸੀਂ ਇੱਕ ਫੋਨ ਮਾਰੀਦਾ ਤੇ ਸਾਡੀ ਸਾਰੀ ਕਮੀ ਪੂਰੀ ਕਰ ਦਿੰਦੇ ਨੇ।
ਕਿੰਨੇ ਸਾਲਾਂ ਤੋਂ ਤੁਹਾਡੇ ਨਾਲ ਸਹਿਯੋਗ?
ਮੇਰੇ ਨਾਲ ਜੀ ਮੈਨੂੰ ਇੱਥੇ ਤੇਰਾਂ ਚੌਦਾਂ ਸਾਲ ਤੋਂ ਮੇਰੇ ਨਾਲ ਸਹਿਯੋਗ ਕਰ ਰਿਹਾ ਜੀ।
ਠੀਕ ਹੈ ਜੀ। ਹੋਰ ਸੰਗਤਾਂ ਜਿਹੜੀਆਂ ਆਈਆਂ, ਕੀ ਸੰਦੇਸ਼ ਆਪਣੇ ਵੱਲੋਂ ਦੇਣਾ?
ਸੰਦੇਸ਼ ਆਹ ਹੀ ਹੈ ਜੀ ਕਿ ਸੰਗਤ ਜਿੱਦਾਂ ਆ ਰਹੀ ਹੈ, ਮੈਡੀਕਲ ਬਾਬਾ ਜੀ ਵੱਲੋਂ ਜੋ ਕੈਂਪ ਹੈ ਉਹਦਾ ਫਾਇਦਾ ਚੱਕ ਰਿਹਾ ਹੈ ਜੀ। ਸਾਡੇ ਵੱਲੋਂ ਆਯੁਰਵੈਦਿਕ ਦਵਾਈਆਂ ਦਿੱਤੀਆਂ ਜਾਂਦੀਆਂ ਜੋ ਬੱਚ- ਸਭ ਦੀ ਸਿਹਤ ਲਈ ਬਹੁਤ ਵਧੀਆ ਨੇ।
ਥੋੜਾ ਵਿਜ਼ੂਅਲ ਵੀ ਲੈ ਲਵਾਂਗੇ ਤੇ।
ਹਾਂ ਹਾਂ ਬਿਲਕੁਲ।
ਬਹੁਤ ਬਹੁਤ ਮਿਹਰਬਾਨੀ। ਹਾਂਜੀ, ਜੈ ਸਾਈਆਂ ਜੀ। ਕੀ ਕਹਿਣਾ ਚਾਹੋਗੇ, ਅੱਜ ਮੇਲਾ ਲੱਗਾ ਬਾਬਾ ਜੀ ਦਾ?
ਸਰ, ਬਹੁਤ ਵਧੀਆ ਲੱਗ ਰਿਹਾ ਸਾਨੂੰ ਜੀ ਅਸੀਂ।
ਮੈਡੀਕਲ ਕੈਂਪ ਵੀ ਲੱਗਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਸਹਿਯੋਗ ਚੱਲਦਾ ਇਹਨਾਂ ਦਾ ਜੀ। ਮੈਂ ਆਦਮਪੁਰ ਤੋਂ ਏਕਮ ਲੈਬੋਰਟਰੀ ਤੋਂ, ਮਤਲਬ ਹਰ ਸਾਲ ਬਾਬਾ ਜੀ ਦੀ ਸੰਗਤਾਂ ਨੂੰ ਬਸ ਬਹੁਤ ਮਿਲ ਰਹੀਆਂ, ਬਹੁਤ ਬਹੁਤ ਮੁਬਾਰਕਾਂ ਜੀ।
ਸੰਦੇਸ਼ ਆਪਣਾ ਦੇਣਾ। ਬਹੁਤ ਬਹੁਤ ਮਿਹਰਬਾਨੀ। ਹਾਂਜੀ, ਅੱਜ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ, ਕੀ ਕਹਿਣਾ ਚਾਹੋਗੇ?
ਉਹ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਇਸ਼ਾਧਾਰੀ ਦਰਬਾਰ ਬਾਬਾ ਸਤਪਾਲ ਸਤੀ ਦੂਹਰੇ ਵਾਲੀ ਸਰਕਾਰ ਗੱਦੀ ਨਸ਼ੀਨ ਬਾਬਾ ਜੀ, ਉਹਨਾਂ ਨੂੰ ਸਾਡੇ ਵੱਲੋਂ, ਪੂਰੇ ਗਰੁੱਪ ਵੱਲੋਂ ਔਰ ਪਿੰਡ ਵੱਲੋਂ ਬਹੁਤ ਬਹੁਤ ਮੇਲੇ ਦੀਆਂ ਮੁਬਾਰਕਾਂ। ਜਿੰਨੇ ਵੀ ਐਨ ਆਰ I ਵੀਰ ਆਏ ਆ ਸਾਰੇ, ਜਿੰਨੇ ਵੀ ਕਲਾਕਾਰ ਇਸ ਦਰਬਾਰ 'ਚ ਆਏ ਆ, ਸਾਰਿਆਂ ਨੂੰ ਇਹ ਦਰਬਾਰ ਤੋਂ ਝੋਲੀਆਂ ਭਰ ਕੇ ਜਾਣੀਆਂ ਆ। ਔਰ ਮੈਂ ਬਾਬਾ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਔਰ ਪੂਰੀ ਫੈਮਿਲੀ ਨੂੰ ਇਸ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੁਹਾਡੇ ਚੈਨਲ ਰਾਹੀਂ। ਹਾਂਜੀ।
ਬਾਬਾ ਜੀ ਦੇ ਨਾਲ ਜੁੜੇ ਹੋਏ ਤੁਹਾਨੂੰ ਕਿੰਨਾ?
ਬਾਬਾ ਜੀ ਨਾਲ ਮੈਨੂੰ ਜੁੜੇ ਨੂੰ ਹੋ ਗਏ ਜੀ ਬਾਰਾਂ ਤੇਰਾਂ ਸਾਲ ਹੋ ਗਏ ਆ। ਜਦੋਂ ਦੀ ਸਾਡੀ ਇਹਨੀ ਬਾਂਹ ਫੜੀ ਆ, ਉਦੋਂ ਦੀਆਂ ਲਹਿਰਾਂ ਬਹਿਰਾਂ ਲੱਗੀਆਂ।
ਦੂਰੋਂ ਦੂਰੋਂ।